ਤਰਨਤਾਰਨ ਜ਼ਿਲ੍ਹੇ ਦੇ ਖਡੂਰ ਸਾਹਿਬ ਬਲਾਕ ਦੇ ਪਿੰਡ ਫਤਿਹਪੁਰ ਬਦੇਸ਼ਾ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਕੌਮੀ ਮੁਹਿੰਮ ਦੇ ਤਰਨਤਾਰਨ ਦੇ ਜ਼ਿਲ੍ਹਾ ਪ੍ਰਭਾਰੀ ਵਿਕਾਸ ਨਰਵਾਲ ਨੇ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਨਾਲ ਪਿੰਡ ਵਾਸੀਆਂ ਨੂੰ ਸੰਬੋਧਨ ਕੀਤਾ। ਵਿਕਾਸ ਨਰਵਾਲ ਨੇ ਦੱਸਿਆ ਕਿ ਇਸ ਯਾਤਰਾ ਦਾ ਮੁੱਖ ਉਦੇਸ਼ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣਾ ਹੈ।
भारत सरकार ने जो विकसित भारत संकल्प यात्रा शुरू की है, उसका मुख्य उद्देश्य यह है कि भारत को अगर अब अगर विकसित देश बनना है तो उसके लिए किस तरह के प्रयास होने चाहिए, उसके लिए क्या योजनाएं होनी चाहिए, उसके लिए किस प्रकार का फीडबैक आम जनता से मिलना चाहिए।
ਇਸ ਮੌਕੇ ਪਿੰਡ ਦੇ ਲੋਕਾਂ ਵੱਲੋਂ ਵਿਕਸਿਤ ਭਾਰਤ ਦੀ ਸਹੁੰ ਵੀ ਚੁੱਕੀ ਗਈ। ਗੁਰੂ ਨਾਨਕ ਸੈਲਫ ਹੈਲਪ ਗਰੁੱਪ ਦੀਆਂ ਮੈਂਬਰਾਂ ਨੇ ਘਰ ਘਰ ਅਲਖ ਜਗਾਵਾਂਗੇ ਬਦਲੇਗਾ ਜ਼ਮਾਨਾ ਗੀਤ ਗਾ ਕੇ ਸਾਰਿਆਂ ਨੂੰ ਦੇਸ਼ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਦੇਣ ਦੀ ਅਪੀਲ ਕੀਤੀ ਤੇ ਉਹਨਾਂ ਦੇ ਹੀ ਇੱਕ ਮੈਂਬਰ ਨੇ ਕੇਂਦਰ ਸਰਕਾਰ ਦੀਆਂ ਸਕੀਮਾਂ ਤੋਂ ਹੋ ਰਹੇ ਫਾਇਦਿਆਂ ਬਾਰੇ ਦੱਸਿਆ।
ਬਦਲੇਂਗੇ ਜ਼ਮਾਨਾ, ਹਮ ਬਦਲੇਂਗੇ ਜ਼ਮਾਨਾ। ਦੁੱਧ ਦੀ ਡੇਅਰੀ ਦਾ ਕੰਮ ਦਾ ਕੰਮ ਸ਼ੁਰੂ ਕੀਤਾ। ਮੈਨੂੰ ਇਸ ਸਕੀਮ ਰਾਹੀਂ ਸਿਰਫ ਕਾਰੋਬਾਰ ਹੀ ਨਹੀਂ ਮਿਲਿਆ, ਮੌਕਾ ਵੀ ਮਿਲਿਆ ਅੱਗੇ ਵਧਣ ਦਾ। ਹੁਣ ਮੈਂ ਸਰ, ਮੇਰੀ ਪੜ੍ਹਾਈ ਪਹਿਲੇ ਰੁਕ ਚੁੱਕੀ ਸੀ, ਸਿਰਫ ਮੈਂ ਪਲੱਸ ਟੂ ਕੀਤੀ ਸੀ। ਹੁਣ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰ ਰਹੀ ਹਾਂ। ਮੇਰੇ ਬੀਏ ਦਾ ਥਰਡ ਸਮੈਸਟਰ ਚੱਲ ਰਿਹਾ ਹੈ।